ਸ਼ਹਾਦਤ ਬੇਮਿਸਾਲ।
ਦਾਸਤਾਨ ਪਾਤਸ਼ਾਹੀ ਨੌਵੀਂ, ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਬਾਬਾ ਬਕਾਲਾ। ਬਾਬਾ ਬਕਾਲਾ ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਨਕੇ ਸਨ, ਜਿੱਥੇ ਭਾਈ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਲਾਧੋ ਰੇ ਹੋਕਾ ਦਿੱਤਾ ਸੀ, ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਤਾ ਗੱਦੀ ਤਿਲਕ ਹੋਇਆ ਸੀ, ਜਿੱਥੇ ਈਰਖਾ ਵਸ ਧੀਰਮਲ ਨੇ ਗੁਰੂ ਜੀ ਉੱਤੇ ਗੋਲੀ ਚਲਵਾਈ ਸੀ, ਜਿੱਥੇ ਨਿਮਰਤਾ ਅਤੇ ਵੈਰਾਗ ਦੀ ਮੂਰਤ ਸ਼੍ਰੀ ਗੁਰੂ ਤੇਗ ਬਹਾਦਰ ਜੀ ਬਹੁਤਾ ਸਮਾਂ ਪ੍ਰਭੂ ਭਗਤੀ ਵਿੱਚ ਲੀਨ ਰਿਹਾ ਕਰਦੇ ਸਨ।
ਸ਼ਹਾਦਤ ਬੇਮਿਸਾਲ।
ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਵਿਖੇ ਗੁਰੂ ਨਾਨਕ ਦੇਵ ਜੀ ਦੀ ਪੰਥਕ ਫੁਲਵਾੜੀ ਨੂੰ ਪ੍ਰਫੁੱਲਿਤ ਕਰਦਿਆਂ ਸੰਗਤਾਂ ਨੂੰ ਇਸ ਦੀ ਮਹਿਕ ਨਾਲ ਨਿਹਾਲ ਵੀ ਕਰਦੇ ਰਹੇ। ਜ਼ਬਰ ਜ਼ੁਲਮ ਖਿਲਾਫ 3 ਜੰਗਾਂ ਜਿੱਤਣ ਦੇ ਬਾਅਦ ਆਪ ਜੀ ਕਰਤਾਰਪੁਰ ਜਾ ਬਿਰਾਜੇ। ਸੰਨ 1634 ਈਸਵੀ ਵਿੱਚ ਆਪ ਜੀ ਪਰਿਵਾਰ ਸਮੇਤ ਕੀਰਤਪੁਰ ਸਾਹਿਬ ਚਲੇ ਗਏ ਅਤੇ ਛੋਟੇ ਸੁਪੁੱਤਰ ਤੇਗ ਬਹਾਦਰ ਜੀ ਨੂੰ ਮਾਤਾ ਨਾਨਕੀ ਜੀ ਨਾਲ ਪਿੰਡ ਬਕਾਲੇ ਭੇਜ ਦਿੱਤਾ। ਮਾਤਾ ਗੁਜਰੀ ਜੀ ਵੀ ਆਪ ਜੀ ਦੇ ਨਾਲ ਸਨ। ਇਸ ਗ੍ਰਾਮ ਦਾ ਪਹਿਲਾ ਨਾਂ ਕੇਵਲ ਬਕਾਲਾ ਸੀ, ਪਰ ਜਦੋਂ 8ਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਦਿੱਲੀ ਵਿਖੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸੰਗਤਾਂ ਨੂੰ ਆਪਣੇ ਉੱਤਰਾਧਿਕਾਰੀ ਬਾਰੇ ਦੱਸਦਿਆਂ ਬਾਬਾ ਬਕਾਲੇ ਸ਼ਬਦ ਉਚਾਰੇ ਤਾਂ ਬਾਬਾ ਸ਼ਬਦ ਬਕਾਲੇ ਦੇ ਨਾਲ ਸਦਾ ਲਈ ਜੁੜ ਗਿਆ ਤੇ ਇਹ ਗ੍ਰਾਮ ਬਾਬਾ ਬਕਾਲਾ ਦੇ ਨਾਮ ਤੋਂ ਪ੍ਰਸਿੱਧ ਹੋਇਆ। ਸਰਾਵਾਂ ਅਤੇ ਬਾਉਲੀਆਂ ਕਰਕੇ ਪ੍ਰਸਿੱਧ ਬਕਾਲਾ ਬੜਾ ਹੀ ਖੁਸ਼ਹਾਲ ਗ੍ਰਾਮ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਨਾ ਹਰੀਚੰਦ ਅਤੇ ਨਾਨੀ ਹਰਦਈ ਇੱਥੇ ਹੀ ਰਹਿੰਦੇ ਸਨ। ਬਕਾਲਾ ਵਿਖੇ ਆਪ ਜੀ ਅੰਮ੍ਰਿਤ ਵੇਲੇ ਉੱਠਦੇ, ਪ੍ਰਭੂ ਨਾਮ ਸਿਮਰਨ ਕਰਨ ਉਪਰੰਤ ਕਿਰਤ ਕਰਨ ਵਿੱਚ ਰੁੱਝੇ ਰਹਿੰਦੇ। ਆਪ ਜੀ ਦੀ ਕੀਰਤੀ ਦੂਰ ਦੂਰ ਤੱਕ ਫੈਲ ਗਈ। ਸੰਗਤਾਂ ਆਪ ਜੀ ਦੇ ਦਰਸ਼ਨਾਂ ਲਈ ਆਉਂਦੀਆਂ ਤੇ ਨਿਹਾਲ ਹੋ ਕੇ ਜਾਂਦੀਆਂ। ਸੰਗਤਾਂ ਵੱਲੋਂ ਆਈ ਸਾਰੀ ਭੇਟਾ ਆਪ ਜੀ ਲੋੜਵੰਦਾਂ ਵਿੱਚ ਵੰਡ ਦਿੰਦੇ। ਆਪ ਜੀ ਨੇ ਗ੍ਰਸਤੀ ਜੀਵਨ ਬਤੀਤ ਕਰਦਿਆਂ ਸੰਗਤਾਂ ਨੂੰ ਗ੍ਰਸਤ ਆਸ਼ਰਮ ਵਿੱਚ ਰਹਿਣ ਅਤੇ ਪ੍ਰਭੂ ਨਾਮ ਸਿਮਰਨ ਕਰਦਿਆਂ ਲੋੜਵੰਦਾਂ ਦੀ ਮਦਦ ਕਰਨ ਦਾ ਸੁਨਹਿਰੀ ਉਪਦੇਸ਼ ਦਿੱਤਾ ਸੀ।
ਸ਼ਹਾਦਤ ਬੇਮਿਸਾਲ।
ਜਦ ਸੰਗਤਾਂ ਆਪ ਜੀ ਨੂੰ ਪੁੱਛਦੀਆਂ ਕਿ ਆਪ ਜੀ ਭੇਟਾ ਉਗਰਾਹਣ ਕਿਉਂ ਨਹੀਂ ਜਾਂਦੇ, ਭੇਟਾ ਉਗਰਾਹਣ ਲਈ ਮਸੰਦਾਂ ਨੂੰ ਕਿਉਂ ਨਹੀਂ ਭੇਜਦੇ, ਤਾਂ ਆਪ ਬੜੇ ਹੀ ਪਿਆਰ ਨਾਲ ਕਹਿੰਦੇ, ਉਸ ਪਰਮਾਤਮਾ ਨੂੰ ਗਰੀਬ ਨਿਵਾਜ਼ ਕਹਿੰਦੇ ਹਨ। ਉਹ ਤਾਂ ਹੀ ਨਿਵਾਜ਼ੇਗਾ ਜਦੋਂ ਮੈਂ ਗਰੀਬ ਹੋਵਾਂਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਅਣਗਿਣਤ ਯਾਦਾਂ ਸਮੋਈ ਬੈਠੇ ਬਾਬਾ ਬਕਾਲਾ ਦੀ ਧਰਤੀ ਨੂੰ ਸੰਗਤਾਂ ਬੜੇ ਅਦਬ ਸਤਿਕਾਰ ਨਾਲ ਨਤਮਸਤਕ ਹੋ ਕੇ ਗੁਰੂ ਸਾਹਿਬ ਨੂੰ ਆਪਣਾ ਅਕੀਦਾ ਭੇਟ ਕਰਦੀਆਂ ਹਨ।